ਜਿਹੜਾ ਇਹਦੇ ਵਿੱਚ ਕੋਈ ਹੋਵੇ ਹੈ ਨਾ। ਆ ਦੇਖ, ਛੋਟਾ ਜਿਹਾ ਪੱਖਾ। ਬੱਲੇ ਬੱਲੇ ਬੱਲੇ, ਸਾਢੇ ਚਾਰ ਤੱਕ ਹੀ। ਅੱਛਾ, ਚੱਲ ਸਾਹਮਣੇ ਦੀ ਫੋਟੋ ਕਰੀਏ ਨਾਲੇ। ਆਵਾਜ਼ ਨੇ ਬੋਲਣਾ ਛੱਡ ਦਈਏ, ਗੁਰਬਾਜ ਜੀ। ਚੱਲ ਬਈ ਆ ਜਾ ਦੇਖ।
ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਆਪਾਂ ਪਹੁੰਚੇ ਤੇ ਲੁਧਿਆਣਾ P A U agriculture university ਦੇ ਜਿਹੜਾ ਕਿਸਾਨ ਮੇਲਾ ਲੱਗਿਆ ਤੇਰਾਂ ਤੇ ਚੌਦਾਂ ਤਰੀਕ ਨੂੰ, ਉੱਥੇ ਆਪਾਂ ਪਹੁੰਚੇ ਤੇ ਆਪਾਂ ਉੱਥੇ ਪਹੁੰਚੇ ਤੇਰਾਂ ਤਰੀਕ ਨੂੰ ਤੇ ਆਪਣੀ ਵੀਡੀਓ ਫਿਰ ਇਹ ਜਿਹੜੀ ਆ ਇੱਕ ਦਿਨ ਬਾਅਦ ਆਈ ਹੈ। ਉਰੇ ਆਪਾਂ ਨੇ ਲਗਭਗ ਸਾਰੀਆਂ ਜਿੰਨੀਆਂ ਵੀ ਸਟਾਲਾਂ ਲੱਗੀਆਂ ਹੋਈਆਂ ਤੀਆਂ ਖੇਤੀਬਾੜੀ ਦੇ ਰਿਲੇਟਡ ਇੰਪਲੀਮੈਂਟ ਦੀਆਂ, ਉਹ ਸਾਰੀਆਂ ਆਪਾਂ ਨੇ ਕਵਰ ਕੀਤੀਆਂ ਨੇ। ਤੇ ਆ ਤੁਸੀਂ ਦੇਖ ਸਕਦੇ ਹੋ ਇੰਪਲੀਮੈਂਟ ਜਿਹੜੇ ਜਿਹੜੇ ਪਏ ਨੇ। ਆਹ ਡਿਸਕ ਜਿੰਦਰਾ ਪਿਆ, ਰੋਟਾਵੇਟਰ ਪਿਆ ਜੀ। ਇਹ ਆਪਣਾ ਜਿਹੜੇ ਜਿੰਨੇ ਵੀ ਇੰਪਲੀਮੈਂਟ ਨੇ ਸਾਰੇ ਇਹ ਬਾਈਆਂ ਦੇ ਲੰਬ ਵਾਲਿਆਂ ਦੇ ਨੇ।
ਐ ਯਾਰ।
ਇਹਨਾਂ ਦੇ ਖਾਸ ਕਰਕੇ ਜਿਹੜੇ ਆਪਣੇ ਕਲਟੀਵੇਟਰ ਨੇ ਆਹ ਇਹ ਬਹੁਤ ਹੈਵੀ ਤੇ ਯਾਰ ਜਿਹੜੇ ਕਿਸਾਨ ਭਰਾ ਨੇ ਆਪਣੇ ਉਹ ਵੀ ਦੇਖ ਰਹੇ ਤੇ ਖੜ੍ਹੇ।
ਚਲੋ ਆ ਜਾ ਘੁੰਮ।
ਬਾਕੀ ਵੀ ਜਿਹੜੇ ਇੰਪਲੀਮੈਂਟ ਨੇ ਉਹ ਵੀ ਖੈਰ ਕਾਫੀ ਸੋਹਣੇ ਬਣੇ ਹੋਏ ਤੇ।
ਆ ਕਰੋਸ ਵਾਲੇ ਬਾਈ ਈਸਟਮੈਨ ਕੇ।
ਅਤੇ ਇਹ ਤੋਂ ਬਾਅਦ ਆਹ ਬਾਈ ਜਿਹੜੀ ਅਗਲੀ ਸਟਾਲ ਆ, ਇਹਦੇ ਵਿੱਚ ਇਹਨਾਂ ਨੇ ਜਿਵੇਂ ਆਪਣੇ ਕ੍ਰੋਸ ਹੋ ਗਏ, ਵੈਲਡਿੰਗ ਸੈੱਟ ਹੋ ਗਏ, ਟੂਲਸ ਵਗੈਰਾ, ਇਹ ਤੁਸੀਂ ਆਹ ਦੇਖ ਸਕਦੇ ਹੋ ਇਹ ਰੱਖੇ ਹੋਏ ਨੇ। ਇਹਨਾਂ ਕੋਲ ਹੋਰ ਜਿਹੜੇ ਆਪਣੇ ਆਹ ਹਵਾ ਵਾਲੇ ਉਹ ਕੂੜਾ ਜਿਹਾ ਕੱਢਣ ਵਾਲੇ ਹੁੰਦੇ ਨੇ ਗੱਡੀਆਂ ਗੁੱਡੀਆਂ ਸਾਫ਼ ਕਰਨੇ ਵਿੱਚੋਂ।
ਆ ਜਾ।
ਅਤੇ ਅਗਲੇ ਆ ਗਏ ਜੀ ਧੀਮਾਨ ਵਾਲੇ। ਇਹ ਵੀਰਾਂ ਦੇ ਇੰਪਲੀਮੈਂਟ ਬਹੁਤ ਸੋਹਣੇ ਅਤੇ ਖਾਸ ਕਰਕੇ ਡਿਸਕ ਹੈਰੋਂ ਤੁਸੀਂ ਦੇਖ ਸਕਦੇ ਹੋ ਖੜ੍ਹੀ ਹੈ। ਇਹਨਾਂ ਨੇ ਵੀ ਜਿਹੜੀ ਆਪਣੀ ਪ੍ਰਦਰਸ਼ਨੀ ਉਰੇ ਲਾਈ ਹੋਈ ਆ। ਜਿਹੜੀ ਹੈਰੋਂ ਆ ਪ੍ਰਾਈਸ ਲਿਖਿਆ ਹੋਇਆ ਢਾਈ ਲੱਖ ਰੁਪਈਆ। ਬਾਕੀ ਘੈਂਟ ਬਣਾਈ ਹੋਈ ਤੀ, ਬੱਤੀ ਬੁੱਤੀ ਉੱਪਰ ਲੱਗੀ ਹੋਈ ਹੈ, ਸੋਹਣੀ ਜੱਚ ਰਹੀ ਤੀ। ਅਤੇ ਆਹ ਉਹ ਤੋਂ ਛੋਟੀ ਆ ਗਈ। ਜਿੰਨੇ ਵੀ ਆਪਣੇ ਪੰਜਾਬ ਦੇ ਆਪਣਾ ਵੱਡੀਆਂ ਫਰਮਾਂ ਵਾਲੇ ਜਿਹਨਾਂ ਦਾ ਨਾਮ ਆ, ਪੂਰੇ ਆਪਣੇ ਇੰਪਲੀਮੈਂਟ ਲੈ ਕੇ ਪ੍ਰਦਰਸ਼ਨੀ ਕਰਨ ਪਹੁੰਚੇ ਹੋਏ ਤੇ। ਅਤੇ ਜਿਹੜਾ ਇਕੱਠ ਤਾਂ ਮੇਲੇ ਦੇ ਵਿੱਚ ਕਿਸਾਨ ਭਰਾਵਾਂ ਦਾ ਉਹ ਪੂਰਾ ਐਨ ਮਤਲਬ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ। ਇਹਨਾਂ ਕਹਿੰਦਾ ਆਪਣੇ ਠਾਠਾਂ ਮਾਰਦਾ ਇਕੱਠ ਹੋਇਆ ਹੋਇਆ ਤਾ। ਅਤੇ ਇੱਧਰ ਜਿਵੇਂ ਆਹ ਗੱਡੀਆਂ ਵਾਲੇ ਆ ਗਏ ਆਪਣੇ ਟਿਓਟਾ ਵਾਲੇ, ਇਹਨਾਂ ਨੇ ਜਿਹੜੇ ਪ੍ਰਦਰਸ਼ਨੀ ਆ ਉਰੇ ਮੇਲੇ ਦੇ ਵਿੱਚ ਆਪਣੀਆਂ ਗੱਡੀਆਂ ਲਾਈਆਂ ਹੋਈਆਂ ਤੀਆਂ।
ਹਾਂ, ਆ ਗਏ ਆ ਗਏ।
ਬਾਕੀ ਇੱਧਰ ਇਹ ਆਪਣੇ ਜਿਵੇਂ ਆਪਣੇ ਭਰਾ ਨੇ,
ਉਹ ਬੋਝ ਵਾਲਿਆਂ ਦੇ
ਇਹਨਾਂ ਕੋਲ ਆਹ ਆਪਣਾ ਤੁਸੀਂ ਦੇਖ ਸਕਦੇ ਹੋ
ਝੋਨੇ ਕੀ ਸਿੱਧੀ ਬਿਜਾਈ ਆ ਰਹੀ ਆ ਇਹ।
ਮੈਟ੍ਰਿਕ ਵਾਲੇ ਆ, ਜਿਵੇਂ ਇਹਨਾਂ ਨੇ ਡੀ ਐਸ ਆਰ ਮਸ਼ੀਨ ਲੱਗੀ ਹੋਈ ਹੈ ਇਹਨਾਂ ਦੀ, matric D S R happy seeder.
ਆ ਜਾ ਆ ਜਾ, ਉਰੇ ਆ ਲਿਆ ਦੀ ਆ।
ਬਾਕੀ ਹਰ ਤਰ੍ਹਾਂ ਦਾ ਜੇ ਮੰਨ ਕੇ ਚੱਲੋ ਵੀ ਉਰੇ ਇੰਪਲੀਮੈਂਟ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ ਆ ਦੇਖ ਸਕਦੇ ਹੋ। ਇਹ ਹੈਗੇ ਨੇ ਜੀ ਕੰਬੋਜ ਵਾਲੇ। ਸਮਾਰਟ ਸੀਡਰ ਵੀ ਇਹਨਾਂ ਨੇ ਉਰੇ ਆਪਣਾ ਜਿਹੜਾ ਲਿਆਂਦਾ ਹੋਇਆ ਤਾ, ਜਿਹਦੇ ਪਿੱਛੇ ਟਾਇਰ ਜਿਹੇ ਚੱਲਦੇ ਹੁੰਦੇ ਨੇ।
ਔਰ ਇਹਦਾ ਬਹੁਤ ਇਕੱਠ ਆ ਉਰੇ ਇਹਦਾ।
ਬਾਕੀ ਆਹ ਦੇਖ ਸਕਦੇ ਹੋ ਜੀ, ਇਹ ਹੈਗੇ ਆਪਣੇ ਆਮ ਜਿਵੇਂ ਦੂਜੀਆਂ ਸਟਾਲਾਂ, ਜਿਵੇਂ ਦਵਾਈ ਵਾਲੀਆਂ ਹੋ ਗਈਆਂ, ਖਾਦਾਂ ਵਾਲੀਆਂ ਹੋ ਗਈਆਂ, ਆਪਣੇ ਬੀਜ ਹੋ ਗਏ, ਸੀਡਸ, ਜਿੰਨੇ ਵੀ ਤਰ੍ਹਾਂ ਦੇ ਬੀਜ ਆਉਂਦੇ ਨੇ, ਇਹ ਉਹ ਸਟਾਲਾਂ ਲੱਗੀਆਂ ਹੋਈਆਂ ਨੇ।
ਹਾਂ,
ਤੇ
ਇੱਧਰ ਤਾਂ ਕੁਛ ਨਹੀਂ, ਚੱਲ ਅੱਗੇ ਦੇਖਦੇ।
ਆਹ ਸਾਰੀਆਂ ਸਟਾਲਾਂ ਆਪਣੀਆਂ ਖਾਦਾਂ ਦੇ ਰਿਲੇਟਡ ਨੇ ਜਿੰਨੀਆਂ ਵੀ ਨੇ। ਖੈਰ ਜਿਹੜੀਆਂ ਬੜੀਆਂ ਇੰਪਲੀਮੈਂਟ ਦੀਆਂ ਸਟਾਲਾਂ ਨੇ ਉਹ ਅੱਗੇ ਆਉਣਗੀਆਂ, ਇਹ ਤਾਂ ਸ਼ੁਰੂਆਤ ਜਿਹਦੇ ਵਿੱਚ ਆ, ਇਸ ਲਈ ਤੁਸੀਂ ਸਾਰੀ ਵੀਡੀਓ ਦੇ ਵਿੱਚ ਬਣੇ ਰਹੋ।
ਆ ਕੀ ਆ? ਯੂਰੀਏ,
ਆਪਾਂ ਤੁਹਾਨੂੰ ਇਹਦੇ ਲਗਭਗ ਦੋ ਪਾਰਟ ਆਉਣਗੇ। ਪਹਿਲੇ ਦੇ ਵਿੱਚ ਇਹਦੇ ਵਿੱਚ ਥੋੜ੍ਹੀਆਂ ਸਟਾਲਾਂ ਜਿਹੜੀਆਂ ਆਪਣੀਆਂ ਕਵਰ ਕੀਤੇ ਹੋਏ ਨੇ। ਖੈਰ ਉਰੇ ਛੋਟੀ ਸਟਾਲ ਤਾਂ ਖੈਰ ਕਿਸੇ ਦੀ ਵੀ ਨਹੀਂ ਸੀ, ਸਾਰੀਆਂ ਵੱਡੀਆਂ, ਕਿਉਂਕਿ ਤੁਹਾਨੂੰ ਪਤਾ ਪੀ ਏ ਯੂ ਦਾ ਜਿਹੜਾ ਮੇਲਾ ਹੈ, ਮੇਰੇ ਹਿਸਾਬ ਨਾਲ ਪੰਜਾਬ ਦਾ ਸਭ ਤੋਂ ਜਿਹੜਾ ਬੜਾ ਮੇਲਾ ਪੰਜਾਬ ਦੇ ਵਿੱਚੋਂ ਮੰਨਿਆ ਜਾਂਦਾ ਕਿ ਇਹ ਹੈਗਾ ਹੀ ਹੈ, ਕਿਉਂਕਿ ਉੱਥੇ ਜਿੰਨਾ ਆਪਣਾ ਮੇਲੇ ਦੇ ਵਿੱਚ ਇਕੱਠ ਹੁੰਦਾ ਏ, ਇੰਨਾ ਇਕੱਠ ਤਾਂ ਉਰੇ ਲਗਭਗ ਸਵੇਰੇ
ਚੰਬਲ ਫਰਟੀਲਾਈਜ਼ਰ, ਗੋਬਿੰਦ ਐਗਰੋ। ਚੱਲ ਆ ਜਾ ਵੀ, ਐ ਨੂੰ ਲੰਘ ਜਾਈਏ, ਪਿੱਛੇ ਨੂੰ ਲੰਘ ਜਾਈਏ।
ਨੌ ਦਸ ਵਜੇ ਹੋ ਚੁੱਕਿਆ ਦਾ। ਆਪਾਂ ਉਰੇ ਲਗਭਗ ਦਸ ਸਾਢੇ ਦਸ ਵਜੇ ਪਹੁੰਚੇ ਹਾਂ ਅਤੇ ਪੈਰ ਧਰਨ ਨੂੰ ਜਗ੍ਹਾ ਨਹੀਂ ਤੀ। ਬਾਕੀ ਆਹ ਦੇਖ ਸਕਦੇ ਹੋ ਵੀ ਕਿੰਨੇ ਘੈਂਟ ਜਿਹੜੀ ਡਿਸਕ ਹੈਰੋਂ ਪਈ ਹੈ। ਇੰਪਲੀਮੈਂਟ ਬਾਹਲੇ ਜ਼ਿਆਦਾ ਤੇ ਇਸ ਲਈ ਆਪਣੇ ਥੋੜ੍ਹਾ ਜਿਹਾ ਭੀੜ ਜ਼ਿਆਦਾ, ਤਾਂ ਕਰਕੇ ਤੁਹਾਨੂੰ ਪਤਾ ਵੀ ਲੋਕਾਂ ਦੇ ਇਕੱਠ ਹੋਣ ਕਰਕੇ ਫਟਾਫਟ ਆਪਾਂ ਨੇ ਮੇਲਾ ਵੀ ਚਲੋ ਕਵਰ ਕਰ ਦਿੰਦੇ ਹਾਂ, ਦਿਖਾ ਦਿੰਦੇ ਹਾਂ ਆਪਣੀ ਵੀਡੀਓ ਦੇ ਵਿੱਚ।
ਆ ਇੱਧਰ ਕੁਛ ਚੱਲ
ਬਾਕੀ ਤੁਸੀਂ ਇੰਜੋਏ ਕਰੀ ਜਾਇਓ, ਆਪਾਂ ਤੁਹਾਨੂੰ ਸਾਰਾ ਦਿਖਾਉਂਦੇ ਹਾਂ। ਅਤੇ ਤੁਸੀਂ ਆਹ ਦੇਖ ਸਕਦੇ ਹੋ ਖੜ੍ਹੇ ਨੇ ਇੰਪਲੀਮੈਂਟ, ਇਹ ਹੈਗੇ ਨੇ ਜੀ ਹਰਵਿੰਦਰਾ ਦੇ, ਅਤੇ ਬਾਈਆਂ ਨੇ ਵੀ ਆਪਣੇ ਉਰੇ ਸੁਪਰ ਸੀਡਰ ਵਗੈਰਾ ਲੈ ਕੇ ਪਹੁੰਚੇ ਤੇ ਅਤੇ ਜਿਵੇਂ ਆਪਣੇ ਭਰਾ ਨੇ ਲੋਡਰ ਲੂਡਰ ਲਾਉਂਦੇ ਨੇ, ਮਿੱਟੀ ਵਾਲੀਆਂ ਮਸ਼ੀਨਾਂ ਤਿਆਰ ਕਰਦੇ ਨੇ ਹਰਵਿੰਦਰ ਵਾਲੇ। ਇਹਨਾਂ ਕੋਲ ਆਪਣੀ ਜਿਹੜੀ ਕੰਬਾਈਨ ਆ ਉਹ ਵੀ ਪਹੁੰਚੇ ਤੇ ਲੈ ਕੇ ਇਹ। ਤੁਸੀਂ ਆ ਇਹਨਾਂ ਦਾ ਜਿਹੜਾ ਆਪਣਾ ਮੈਨੀਫੈਸਟੋ ਆ ਉਹ ਪਿਆ, ਜਿਹਦੇ ਵਿੱਚ ਆਪਣਾ ਦੱਸਿਆ ਹੋਇਆ ਇੰਪਲੀਮੈਂਟਾਂ ਬਾਰੇ।
ਕੇ ਕੀ ਹੈ ਇਹਨੇ ਦਿਖਾਇਆ ਵਾ।
ਅਤੇ ਇੱਧਰ ਆਪਣਾ ਐਮ ਆਰ ਐਫ ਦੇ ਟਾਇਰ ਵਾਲੇ, ਇਹ ਵੀ ਤੁਹਾਨੂੰ ਪਤਾ ਜਿਹੜੇ ਆਮ ਛੋਟੇ ਮੇਲੇ ਨੇ ਉਹਨਾਂ ਦੇ ਵਿੱਚ ਆਪਣਾ ਘੱਟੇ ਦਿਖਾਈ ਦਿੰਦੇ ਨੇ ਇਹ।
ਮੈਂ ਕਿਹਾ ਕੋਈ ਐ ਜੀ ਮੋਡੀਫਾਈ ਆਈਟਮ।
ਪੀ ਏ ਯੂ ਦੇ ਮੇਲੇ ਦੇ ਵਿੱਚ ਇਹਨਾਂ ਨੇ ਬੜੀ ਜਿਹੜੀ ਪ੍ਰਦਰਸ਼ਨੀ ਹੈ ਉਹ ਲਾਈ ਹੋਈ ਤੀ, ਅਤੇ ਆਪਣੇ ਜਿਹੜੇ ਟਾਇਰਾਂ ਦਾ ਇਹਨਾਂ ਨੇ ਵੀ ਇੱਥੇ ਪ੍ਰਦਰਸ਼ਨ ਕਰਿਆ। ਅਤੇ ਆਹ ਟਾਇਰ ਤੁਸੀਂ ਦੇਖ ਸਕਦੇ ਹੋ ਐਮ ਆਰ ਐਫ ਦੇ, ਲਗਭਗ ਅਠਾਰਾਂ ਨੰਬਰ ਤੱਕ ਦਾ ਜਿਹੜਾ ਟਾਇਰ ਇਹਨਾਂ ਨੇ ਆਪਣਾ ਪ੍ਰਦਰਸ਼ਨ ਦੇ ਵਿੱਚ ਲਾਇਆ ਹੋਇਆ ਤਾ।
ਬਾਕੀ ਜਿਹੜੀਆਂ ਹੁਣ ਆਹ ਵੀਰਵਾਲ ਦੀ ਸਟਾਲ ਆ ਗਈ, ਤੁਸੀਂ ਦੇਖ ਸਕਦੇ ਹੋ।
ਵੀਰਵਾਲ ਚੀਮਾ ਮੰਡੀ।
ਵੀਰਵਾਲ ਦੇ ਇੰਪਲੀਮੈਂਟ ਵੀ ਬਹੁਤ ਸੋਹਣੇ ਬਣੇ ਹੋਏ ਤੇ ਖਾਸ ਕਰਕੇ ਜਿਹੜੀ ਇਹਦੀ ਪੇਂਟ ਦੀ ਕੁਆਲਿਟੀ ਹੈ ਉਹ ਤੁਸੀਂ ਚੈੱਕ ਕਰ ਸਕਦੇ ਹੋ ਬਈ ਕਿੰਨੀ ਘੈਂਟ ਪੇਂਟ ਦੀ ਕੁਆਲਿਟੀ ਹੈ। ਅਤੇ ਬਾਕੀ ਇੰਪਲੀਮੈਂਟ ਵੀ ਜਿਹੜੀ ਵਧੀਆ ਕੁਆਲਿਟੀ ਨਾਲ ਬਣਾਇਆ ਹੋਇਆ ਜਿਹੜਾ ਇਹਨਾਂ ਦਾ ਸੁਪਰ ਸੀਡਰ ਆ।
ਚਲੋ ਮਿੱਤਰਾ,
ਬਾਕੀ ਹੋਰ ਵੀ ਇੰਪਲੀਮੈਂਟਾਂ ਦੀ ਜਿਹੜੀ ਕੁਆਲਿਟੀ ਹੈ ਉਹ ਵੀ ਬਹੁਤ ਸੋਹਣੀ ਬਣੀ ਹੋਈ ਤੀ।
ਆ ਸਰਦਾਰ ਵਾਲੇ।
ਅਤੇ ਆਪਣੇ ਜੀ ਇੱਧਰ ਆ ਗਏ ਸਰਦਾਰ ਵਾਲੇ, ਜਿਹੜੇ ਇਕੱਠ ਆ ਆਪਣਾ ਇਹ
ਹਾਂ, ਤੇ ਚੱਲ ਰਿਹਾ ਦੇ ਭਾਨੀ ਕੋ ਚੱਕਰ।
ਲਗਭਗ ਮੇਲੇ ਦੇ ਸ਼ੁਰੂਆਤੀ ਦੌਰ ਦਾ ਇਕੱਠ ਆ।
ਹੂੰ, ਆਹ ਲੈਮਕਨ ਆ ਗਿਆ, ਲੈਮਕਨ।
ਉਰੇ ਫਿਰ ਵੀ ਇੰਨਾ ਇਕੱਠ ਹੋ ਚੁੱਕਿਆ ਤਾਂ ਲਗਭਗ ਦਸ ਗਿਆਰਾਂ ਵਜੇ ਨੂੰ। ਅਤੇ ਇੱਧਰ ਜਿਹੜੇ ਲਿਮਕਨ ਵਾਲੇ ਨੇ ਉਹਨਾਂ ਦੀ ਪ੍ਰਦਰਸ਼ਨੀ ਆ ਚੁੱਕੀ ਹੈ। ਉਰੇ ਇਹਨਾਂ ਨੇ ਆਪਣਾ ਜਿਹੜਾ ਜਿਹੜਾ ਹਲ ਹੁੰਦਾ ਆਪਾਂ ਕਣਕ ਵੇਲੇ ਫੇਰਦੇ ਹਾਂ, ਸਿੰਗਲ ਹਲ ਅਤੇ ਡਬਲ ਹਲ, ਆਪਣਾ ਰੋਟਾਵੇਟਰ ਲਗਭਗ ਇਹਨਾਂ ਦਾ ਦਸ ਫੁੱਟ ਦਾ। ਅਤੇ ਇਹਦੇ ਐਮ ਬੀ ਪਲੋ ਤੁਹਾਨੂੰ ਪਤਾ ਏ ਆਪਣੇ ਸਭ ਤੋਂ ਮਸ਼ਹੂਰ ਪੰਜਾਬ ਦੇ ਵਿੱਚ ਮੰਨੇ ਜਾਂਦੇ ਨੇ। ਖੈਰ ਲਿਮਕਨ ਦੇ ਸਾਰੇ ਜਿਹੜੇ ਇੰਪਲੀਮੈਂਟ ਨੇ ਉਹ ਵਧੀਆ ਹੁੰਦੇ ਨੇ। ਆਹ ਜਿਹੜਾ ਦੋ ਵਾਲਾ ਪਲਾਓ ਆ ਉਹ ਪਿਆ, ਖੈਰ ਇਹਨੂੰ ਖਿੱਚਣ ਵਾਸਤੇ ਉਹਨਾਂ ਦਾ ਫੋਰ ਬਾਈ ਫੋਰ ਟਰੈਕਟਰ ਦੀ ਲੋੜ ਪੈਂਦੀ ਹੋਊ।
ਆਹ ਕੀ ਆ ਲੈਮਕਨ ਦਾ?
ਬਾਕੀ ਤੁਸੀਂ ਆਪਣੀ ਇੱਧਰ ਮਲਚਰ ਪਿਆ ਲਿਮਕਨ ਦਾ, ਆਪਣੀ ਵੀਡੀਓ ਨਾਲ ਬਣੇ ਰਹੋ, ਸਾਰੀ ਵੀਡੀਓ ਦੇਖਿਓ।
ਹਾਂ,
ਤੁਹਾਨੂੰ ਆਪਾਂ ਜਿਹੜੇ ਅਸਲੀ ਜਿਹੜੇ ਵੱਡੇ ਇੰਪਲੀਮੈਂਟ ਨੇ ਉਹ ਅੱਗੇ ਆਉਣੇ ਨੇ। ਇਹ ਐਂਬੂ ਐਮ ਬੀ ਪਲਾਓ ਪਏ ਨੇ ਲਿਮਕਨ ਦੇ। ਜਿਉਂ ਜਿਉਂ ਆਪਣੀ ਵੀਡੀਓ ਅੱਗੇ ਵਧੀ ਜਾਊਗੀ ਉਵੇਂ ਉਵੇਂ ਜਿਹੜੇ ਇੰਪਲੀਮੈਂਟ ਨੇ ਉਹ ਵੀ ਵੱਡੇ ਆਈ ਜਾਣਗੇ। ਹਾਲੇ ਜਿਹੜੀਆਂ ਵੱਡੀਆਂ ਫਰਮਾਂ ਨੇ ਜਿਵੇਂ ਗੁਰਬਾਜ ਹੋ ਗਿਆ, ਆਪਣਾ Jagatjit group, land force, Dashmesh, Agrizone, ਇਹ ਜਿਹੜੇ ਵੱਡੇ ਗਰੁੱਪ ਨੇ ਇਹਨਾਂ ਦੀ ਜਿਹੜੇ ਇੰਪਲੀਮੈਂਟ ਸਟਾਲਾਂ ਨੇ ਉਹ ਵੱਡੀਆਂ ਵੱਡੇ ਲੈਵਲ 'ਤੇ ਸਟਾਲਾਂ ਲਾਈਆਂ ਹੋਈਆਂ ਨੇ, ਉਹ ਅੱਗੇ ਆਉਣਗੀਆਂ। ਅਤੇ ਤੁਸੀਂ ਆਹ ਡਿਸਕ ਹੈਰੋਂ ਦੇਖ ਸਕਦੇ ਹੋ, ਇਹ ਬੱਤੀ ਤਵੀਆਂ ਨੇ ਜੀ, ਸੋਲਾਂ ਅੱਗੇ ਸੋਲਾਂ ਪਿੱਛੇ, ਸਾਢੇ ਚਾਰ ਲੱਖ ਰੁਪਈਆ ਇਹਦਾ ਜਿਹੜਾ ਪ੍ਰਾਈਸ ਆ ਉਹ ਮੇਲੇ ਦੇ ਵਿੱਚ ਤਾਂ ਪੰਜ ਹਜ਼ਾਰ ਰੁਪਈਆ ਡਿਸਕਾਊਂਟ ਆ, ਹੁਣ ਚਾਰ ਲੱਖ ਪਚਵੰਜਾ ਹਜ਼ਾਰ ਰੁਪਈਆ ਜਿਹੜਾ ਕਿ ਇਹਦਾ ਪ੍ਰਾਈਸ ਆ।
ਬੱਲੇ ਬੱਲੇ ਬੱਲੇ, ਸਾਢੇ ਚਾਰ ਲੱਖ ਚੀਜ਼ ਦਾ ਇਹ ਹੈ ਬਣੀ ਹੋਈ ਹੈ ਕਿ ਨਹੀਂ?
ਕਾਫੀ ਹੈਵੀ ਜਿਹੜੇ ਆਪਣਾ ਸਪੀਡ ਹੈਰੋਂ ਕਹਿ ਦਿੰਦੇ ਆ ਉਹ ਆ ਇਹ। ਟਰੈਕਟਰ ਨੂੰ ਇਹਨੂੰ ਚਲਾਉਣ ਵਾਸਤੇ ਵੀ ਲਗਭਗ ਨੱਬੇ ਪਾਵਰ ਦੇ ਟਰੈਕਟਰ ਦੀ ਮੇਰੇ ਹਿਸਾਬ ਨਾਲ ਲੋੜ ਪੈਂਦੀ ਹੋਊਗੀ। ਬਾਕੀ ਇਹਦੇ ਜਿਹੜੇ ਥੋੜ੍ਹੀਆਂ ਹੈਰੋਆਂ ਸੰਗਰੀ ਵਾਲੇ ਰਾਜਸਥਾਨ ਵਾਲੇ ਨੇ ਜਿਹੜੇ ਇਹ ਉਹਨਾਂ ਦੀਆਂ ਬਣੀਆਂ ਹੋਈਆਂ ਨੇ। ਥੋੜ੍ਹੀਆਂ ਵੱਡੀਆਂ ਹਰ ਤਰ੍ਹਾਂ ਦੇ ਡਿਸਕ ਹੈਰੋਆਂ, ਜਿੰਦਰੇ ਆਪਣੇ ਡਿਸਕ ਵਾਲੇ ਅਤੇ ਦੂਸਰੇ ਸਿੰਪਲ, ਇਹਨਾਂ ਨੇ ਆਪਣੇ ਪ੍ਰਦਰਸ਼ਨੀ ਦੇ ਵਿੱਚ ਲਾਏ ਹੋਏ ਨੇ।
ਐਡਜਸਟਮੈਂਟ ਵਾਲੇ ਜਿੰਦਾ ਉਰੇ ਪਏ ਉਹ ਕਰਦੇ ਕਿੰਨੇ ਗਏ?
ਆਪਾਂ ਨੇ ਮਾਈਕ ਇਸ ਲਈ ਉੱਥੇ ਲਾ ਕੇ ਵੀਡੀਓ ਸ਼ੂਟ ਨਹੀਂ ਕੀਤੀ ਹੈਗੀ, ਕਿਉਂਕਿ ਜਿਹੜਾ ਇਕੱਠ ਆ ਉਹ ਕਾਫੀ ਜ਼ਿਆਦਾ ਤਾਂ ਮੇਲੇ ਦੇ ਵਿੱਚ।
ਪੈਂਤੀ ਹਜ਼ਾਰ। ਹੂੰ ਚੱਲ ਵੀ ਆ ਜਾ।
ਇਸ ਲਈ ਤੁਹਾਨੂੰ ਪਤਾ ਬਈ ਇੱਕ ਤਾਂ ਆਵਾਜ਼ ਦੇ ਆਪਣੇ ਕਿਸਾਨ ਭਰਾਵਾਂ ਦੀ, ਕਿਉਂਕਿ ਰੌਲਾ ਰੱਪਾ ਬਹੁਤ ਆ, ਐਂਡ ਦੇ ਕਲਟੀਵੇਟਰ ਖੜ੍ਹੇ ਨੇ, ਅਤੇ ਦੂਜਾ ਤੁਹਾਨੂੰ ਪਤਾ ਬੰਦਾ ਉੱਧਰੋਂ ਆ ਗਿਆ ਉੱਧਰੋਂ ਆ ਗਿਆ, ਇਸ ਲਈ ਇੱਕ ਦੂਜੇ ਦੇ ਵਿੱਚ ਵੱਜੀ ਜਾਂਦੇ, ਤਾਂ ਕਰਕੇ ਆਪਾਂ ਕਿਹਾ ਵੀ ਜੀ ਵੀਡੀਓ ਸ਼ੂਟ ਕਰ ਲੈਂਦੇ ਹਾਂ, ਘਰੇ ਜਾ ਕੇ ਐਨ ਆਵਾਜ਼ ਲਾ ਕੇ ਵਧੀਆ ਢੰਗ ਨਾਲ ਤੁਹਾਨੂੰ ਆਪਾਂ ਵੀਡੀਓ ਦਿਖਾਵਾਂਗੇ।
ਠੀਕ ਆ ਨਾਲ। ਚੱਲ ਆ ਜਾ, ਇੱਧਰ ਨੂੰ ਚੱਲੀਏ ਬਸ।
ਅਤੇ ਆਹ ਦੇਖ ਸਕਦੇ ਹੋ ਹੁਣ ਇਹ ਕਿੰਨਾ ਇਕੱਠ ਆਪਣੇ ਜਿਹੜੇ ਕਿਸਾਨ ਭਰਾ ਨੇ, ਨਾਲੇ ਸਟਾਲਾਂ 'ਤੇ ਵੀ ਖੜ੍ਹੇ ਨੇ, ਆਪਣਾ ਵਿੱਚ ਵੀ ਤੁਰੇ ਫਿਰਦੇ ਨੇ।
ਆਟਾ ਚੱਕੀਆਂ
ਅਤੇ ਜਿਹੜੀ ਇੱਧਰਲੀ ਸਟਾਲ ਆਪਾਂ ਦਿਖਾਉਂਦੇ ਹਾਂ, ਇਹ ਹੈਗਾ ਜੀ ਆਟਾ ਚੱਕੀ ਦੀ, ਨਟਰਾਜ ਦੀ ਜਿਹੜੀ ਆਟਾ ਚੱਕੀ ਹੈ, ਜਿਹੜੇ ਆਪਣੇ ਘਰੇ ਵਰਤ ਸਕਦੇ ਹਾਂ ਆਪਾਂ, ਜੇ ਕਿਸੇ ਮੇਰੇ ਭਰਾ ਨੇ ਘਰੇ ਆਟਾ ਪੀਹਣਾ ਹੋਵੇ। ਫਿਰ ਵੱਡੀਆਂ ਚੱਕੀਆਂ ਵੀ ਇਹ ਬਣਾਉਂਦੇ ਨੇ। ਜਿਵੇਂ ਕਿ ਅੱਜ ਕੱਲ੍ਹ ਕਈ ਬੰਦੇ ਆਪਣਾ ਤੁਹਾਨੂੰ ਪਤਾ ਹੈ ਇਹ ਹੁੰਦਾ ਬਈ ਬਾਹਰ ਜਿਹੜੇ ਬੰਦੇ ਨੂੰ ਹੁੰਦਾ ਵੀ ਕਿਤੇ ਮਿਲਾਵਟ ਨਾ ਸਾਡੇ ਆਟੇ ਦੇ ਵਿੱਚ ਕਰ ਦੇਣ, ਵੀ ਆਪਾਂ ਘਰੇ ਹੀ ਪੀਹ ਲੈਂਦੇ ਹਾਂ। ਇਸ ਲਈ ਆਪਣਾ ਛੋਟੀਆਂ ਚੱਕੀਆਂ ਇਹ ਆਪਣਾ ਘਰੇ ਲੈ ਲੈ ਲਓ ਅਤੇ ਆਪਣੇ ਜਿਹੜਾ ਫੈਮਿਲੀ ਜੋਗਾ ਆਟਾ ਆਪਾਂ ਘਰੇ ਹੀ ਬਣਾ ਸਕਦੇ ਹਾਂ ਕਣਕ ਦਾ। ਅਤੇ ਇਹਨਾਂ ਦੀਆਂ ਵੱਖ ਵੱਖ ਤਰ੍ਹਾਂ ਦੇ ਜਿਹੜੇ ਚੱਕੀਆਂ ਨੇ ਉਹ ਆਪਣੇ ਮੇਲੇ ਦੇ ਵਿੱਚ ਪ੍ਰਦਰਸ਼ਨੀ 'ਤੇ ਲਾਈਆਂ ਹੋਈਆਂ ਨੇ, ਅਤੇ ਨਾਲ ਬਾਈ ਦਿਖਾ ਰਹੇ ਤੇ ਵੀ ਇਹ ਕਿਵੇਂ ਵਰਕ ਕਰਦੀਆਂ ਨੇ, ਸਾਰੀ ਜਾਣਕਾਰੀ ਕਿਸਾਨ ਭਰਾਵਾਂ ਨੂੰ। ਆਹ ਦੇਖ ਸਕਦੇ ਹੋ ਵੀ ਆਟਾ ਵੀ ਗੇਹੂੰ ਦਾ ਬਣਾ ਕੇ ਇਹ ਕਣਕ ਦਾ ਦਿਖਾ ਰਹੇ ਨੇ ਵੀ ਥੱਲੇ ਆਪਣਾ ਜਿਹੜਾ ਡਰਾਮਾ ਉਹ ਰੱਖ ਦਿਓ ਅਤੇ ਉੱਪਰੋਂ ਕਣਕ ਪਾਈ ਜਾਓ।
ਆ ਗਏ। ਗਹੀਰ ਗਹੀਰ ਐਗਰੋ।
ਅਤੇ ਜਿਹੜੀ ਇੱਧਰ ਆ ਗਈ ਸਟਾਲ ਆ, ਤੁਸੀਂ ਦੇਖ ਸਕਦੇ ਹੋ ਗਹੀਰ ਐਗਰੋ, ਜਿਹੜੇ ਤੁਹਾਨੂੰ ਪਤਾ ਗਹੀਰ ਦੀਆਂ ਜਿਹੜੀਆਂ ਕੰਬਾਈਨਾਂ ਨੇ ਉਹ ਆਉਂਦੀਆਂ ਨੇ। ਇਹਨਾਂ ਨੇ ਖੈਰ ਆਪਣੇ ਜਿਹੜੇ ਸੁਪਰ ਸੀਡਰ ਨੇ ਜ਼ਿਆਦਾਤਰ ਉਹ ਪ੍ਰਦਰਸ਼ਨੀ ਦੇ ਵਿੱਚ ਲਾਏ ਹੋਏ ਤੇ ਇਹਨਾਂ ਨੇ ਵੀ ਸੁਪਰ ਸੀਡਰ ਜਿਹੜਾ ਆਪਣਾ ਕਾਫੀ ਸੋਹਣਾ ਬਣਾਇਆ ਹੋਇਆ। ਅਤੇ ਆਹ ਰੋਟਾਵੇਟਰ ਪਿਆ ਇਹਨਾਂ ਦਾ ਤੁਸੀਂ ਦੇਖ ਸਕਦੇ ਹੋ, ਕੰਪਿਊਟਰ ਕਰਾਹਾ ਵੀ ਉਰੇ ਆਪਣਾ ਇਹ ਲੈ ਕੇ ਪਹੁੰਚੇ। ਤੇ
ਚੱਲ ਵੀ ਆ ਜਾ।
ਅਤੇ ਸਾਰਿਆਂ ਨੇ ਹਾਲਾਂਕਿ ਜਿਹੜਾ ਰੇਟ ਆ ਉਹ ਆਪਣਾ ਲਿਖ ਕੇ ਲਾਇਆ ਹੋਇਆ ਤਾਂ ਉੱਪਰ।
ਹੈਂ ਜੱਗੀ।
ਬਾਕੀ ਆਪਾਂ ਨੂੰ
ਹਾਂ।
ਨਹੀਂ ਤਾਂ ਆਪਣਾ ਜਿਹੜਾ ਪਲਾਨ ਤਾਂ ਉਹ ਸਾਜਰੇ ਸਵੇਰੇ ਜਾ ਕੇ ਕਵਰ ਕਰਨ ਦਾ ਵੀਡੀਓ, ਪਰ ਸਵੇਰੇ ਜਿਹੜਾ ਬਾਰਿਸ਼ ਹੋਣ ਕਰਕੇ ਅਸੀਂ ਉਰੇ ਪਹੁੰਚ ਨਹੀਂ ਸਕੇ ਹੈਗੇ, ਤਾਂ ਕਰਕੇ ਆਪਾਂ ਨੂੰ ਲੇਟ ਹੋਣ ਕਰਕੇ ਨਹੀਂ ਆਪਾਂ ਐਨ ਵਧੀਆ ਢੰਗ ਨਾਲ ਸ਼ੁਰੂਆਤ ਦੇ ਵਿੱਚ ਵੀਡੀਓ ਦਿਖਾਉਣੀ ਸੀ। ਇਹ ਆਪਣਾ ਜੱਗੀ ਵਾਲੀਆਂ ਹੈਰੋਂ ਆ ਗਈਆਂ ਜੀ। ਜੱਗੀ ਦੀਆਂ ਦੇਖ ਸਕਦੇ ਹੋ ਵੀ ਜਿੰਨੇ ਵੀ ਤਰ੍ਹਾਂ ਦੀਆਂ ਡਿਸਕਾਂ ਨੇ, ਵੱਡੀ ਤੋਂ ਲੈ ਕੇ ਛੋਟੀ ਤੱਕ, ਉਰੇ ਇਹਨਾਂ ਨੇ ਅੱਠ ਅੱਠ ਤੋਂ ਲੈ ਕੇ
ਹੂੰ ਹੂੰ
ਵੱਡੀਆਂ ਨੌ ਨੌ ਦੀਆਂ, ਦਸ ਦੀਆਂ, ਗਿਆਰਾਂ ਦੀਆਂ, ਬਾਰਾਂ ਦੀਆਂ ਅਤੇ ਉਹ ਤੋਂ ਬਾਅਦ ਸਪੀਡ ਹੈਰੋਆਂ ਆਪਣੇ ਜਿਹੜੇ ਪ੍ਰੈਸ ਵਾਲੀਆਂ ਵੱਡੀਆਂ ਨੇ, ਉਹ ਆਪਣੇ ਪ੍ਰਦਰਸ਼ਨੀ ਦੇ ਵਿੱਚ ਇੱਧਰ ਖੜ੍ਹੀਆਂ ਜੀ, ਦੇਖ ਸਕਦੇ ਹੋ ਸਪੀਡ ਹੈਰੋਆਂ ਵੱਡੀਆਂ ਇਹ ਲਾਈਆਂ ਹੋਈਆਂ ਨੇ। ਦੋ ਸੈੱਟ ਤੇ ਜਿਹੜੇ ਇਹਨਾਂ ਦੇ ਇਹ ਉਰੇ ਲੈ ਕੇ ਆਏ ਤੇ ਬਾਕੀ ਹੈਰੋਆਂ ਜਿਹੜੀਆਂ ਇਹਦੇ ਡਿਸਕਾਂ ਆਪਣੇ ਤਵੀਆਂ ਨੇ, ਉਹ ਤਾਂ ਲਗਭਗ ਕਾਫੀ ਵੱਡੀ ਤਾਦਾਦ ਦੇ ਉਰੇ ਲੈ ਕੇ ਪਹੁੰਚੇ ਤੇ। ਅਤੇ ਜਿਹੜੀ ਜੱਗੀ ਦੀ ਡਿਸਕ ਹੈਰੋਆਂ ਇਹ ਮੇਲੇ ਦੇ ਵਿੱਚ ਖਿੱਚ ਦਾ ਕੇਂਦਰ ਵੀ ਬਣੀ, ਕਿਉਂਕਿ ਕਾਫੀ ਇਹਨਾਂ ਨੇ ਖੂਬਸੂਰਤ ਜਿਹੜੀ ਹੈਰੋਆਂ ਅਤੇ ਕਾਫੀ ਕੁਆਲਿਟੀ ਵਾਲੀ ਜਿਹੜੀ ਡਿਸਕ ਹੈਰੋਆਂ ਬਣਾਈ ਹੋਈ ਤੀ, ਪੇਂਟ ਪੱਖੋਂ, ਸ਼ੇਪ ਪੱਖੋਂ, ਸਾਰੇ ਪਾਸੇ ਨੂੰ ਇਹ ਹੈਰੋਂ ਇੰਨੀ ਸੋਹਣੀ ਬਣੀ ਹੋਈ ਸੀ ਵੀ ਕਿਸਾਨਾਂ ਦੇ ਵਿੱਚ ਖਿੱਚ ਦਾ ਜਿਹੜਾ ਕੇਂਦਰ ਆ ਇਹ ਮੇਲੇ ਦੇ ਵਿੱਚ ਬਣੀ। ਅਤੇ ਖੈਰ ਬਾਕੀ ਵੀ ਹੋਰ ਜਿੰਨੇ ਵੀ ਇੰਪਲੀਮੈਂਟ ਤੇ ਜਿਵੇਂ ਕਲਟੀਵੇਟਰ ਲੈ ਕੇ ਪਹੁੰਚੇ ਤੇ ਸਾਰੇ ਇੰਪਲੀਮੈਂਟਾਂ ਨੇ ਜਿਹੜਾ ਕਿਸਾਨਾਂ ਦਾ ਧਿਆਨ ਆ ਉਹ ਆਪਣੇ ਵੱਲ ਖਿੱਚਿਆ।
ਚੱਲ ਬਈ ਮਿੱਤਰਾ, ਕਰ ਲਈ ਕਾਬਲ ਹੈਂ।
ਅਤੇ ਤੁਸੀਂ ਦੇਖ ਸਕਦੇ ਹੋ ਆ ਪਈਆਂ ਨੇ ਜੀ ਹੈਰੋਆਂ, ਡਿਸਕ ਹੈਰੋਆਂ ਜੱਗੀ ਵਾਲਿਆਂ ਦੀਆਂ।
ਹਾਂ
ਗਹੀਰ ਦੇ ਸਾਹਮਣੇ ਹੀ ਜਿਹੜਾ ਜੱਗੀ ਵਾਲਿਆਂ ਦੀ ਸਟਾਲ ਆ ਉਹ ਲੱਗੀ ਹੋਈ ਤੀ।
ਆ ਕਹੇਂਗੇ ਦਸ ਦਸ ਕੀ।
ਅਤੇ ਇੱਥੋਂ ਲਗਭਗ ਜਿਹੜੇ ਵੱਡੇ ਇੰਪਲੀਮੈਂਟ ਨੇ ਵੱਡੀਆਂ ਫਰਮਾਂ ਵਾਲੇ, ਉਹ ਇਹ ਤੋਂ ਬਾਅਦ ਸ਼ੁਰੂ ਹੋ ਜਾਣਗੇ, ਕਿਉਂਕਿ ਜਿਹੜਾ ਅੱਗੇ ਜਿੰਨੇ ਵੀ ਆਪਣੀ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ ਸਟਾਲਾਂ, ਉਹ ਲਗਭਗ ਸਾਰੇ ਵੱਡੀਆਂ ਫਰਮਾਂ ਵਾਲਿਆਂ ਦੀਆਂ ਹੀ ਨੇ, ਕਿਉਂਕਿ ਜਿਹੜਾ ਜਿੱਥੇ ਪੂਰਾ ਐਨ ਮਤਲਬ ਖੁੱਲ੍ਹੀ ਜਗ੍ਹਾ ਏ ਦੋ ਤਿੰਨ ਏਕੜ ਦੇ ਵਿੱਚ, ਉੱਥੇ ਵੱਡੀਆਂ ਫਰਮਾਂ ਵਾਲੇ ਜਿਹੜੇ ਸਟਾਲਾਂ ਨੇ ਉਹ ਲੱਗੀਆਂ ਹੋਈਆਂ ਦੀਆਂ।
ਚੱਲ ਬਈ
ਅਤੇ ਤੁਸੀਂ ਇੱਧਰ ਦੇਖ ਸਕਦੇ ਹੋ ਵਿਸ਼ਵਕਰਮਾ ਵਾਲੇ ਅਤੇ ਜਿਹੜਾ ਮੱਕੀ ਵਾਲਾ ਪਲਾਂਟਰ ਆ ਉਹ ਪਏ ਨੇ
ਚੱਲ ਬਈ ਚੱਲ, ਖਿੱਚੀ ਚੱਲ ਅੱਗੇ।
ਆਪਣਾ ਵਿਸ਼ਵਕਰਮਾ ਐਗਰੀਕਲਚਰ ਪਟਿਆਲਾ ਵਾਲੇ, ਉਹਨਾਂ ਦੀ ਸਟਾਲ ਲੱਗੀ ਹੋਈ ਹੈ ਆਪਣੀ ਪ੍ਰਦਰਸ਼ਨੀ 'ਤੇ ਇੱਥੇ।
ਹੈਂ ਹਾਂ
ਬਾਕੀ ਚੈੱਕ ਕਰੀ ਚੱਲਿਓ। ਅਤੇ ਨਾਲ ਆ ਗਈ ਗੁਰਬਾਜ ਦੀ ਸਟਾਲ ਅਤੇ ਸਾਹਮਣੇ ਇੱਧਰ ਆਪਣੇ ਜਿਹੜੇ ਬਿਰਕ ਵਾਲੇ ਭਰਾ ਨੇ ਗੁਰਬਾਜ ਜਿਹੜੇ ਆ ਉਹਦੇ ਬੇਲਰ, ਤੁਹਾਨੂੰ ਪਤਾ ਨਵਾਂ ਲਾਂਚ ਐਤਕੀ ਗੁਰਬਾਜ ਨੇ ਕੀਤਾ, ਉਹ ਵੀ ਮੇਲੇ ਦੇ ਵਿੱਚ ਐਤਕੀ ਆ ਸਾਹਮਣੇ ਦੇਖ ਸਕਦੇ ਹੋ ਲਾਂਚ ਕੀਤਾ ਇਹਨਾਂ ਨੇ ਪੀ ਏ ਯੂ ਮੇਲੇ ਲੁਧਿਆਣਾ ਦੇ ਵਿੱਚ।
ਲਵਾ ਦੇ ਪ੍ਰੋਗਰਾਮ ਮਾਸਟਰ।
ਅਤੇ ਜਿਹੜੇ ਗੁਰਬਾਜ ਦੇ ਬੇਲਰ ਨੇ ਉਹ ਵਾਕਈ ਬਹੁਤ ਖੂਬਸੂਰਤ ਅਤੇ ਬਹੁਤ ਸੋਹਣੇ ਬਣੇ ਹੋਏ ਨੇ। ਗੁਰਬਾਜ ਜਿਹੜੇ ਵੱਡੇ ਬੇਲਰ ਨੇ ਲਗਭਗ ਦੋ ਦੋ ਸੌ ਹੋਰਸ ਪਾਵਰ ਦੇ ਪਿੱਛੇ ਚੱਲਣ ਵਾਲੇ, ਢਾਈ ਢਾਈ ਸੌ ਹੋਰਸ ਪਾਵਰ ਟਰੈਕਟਰ ਦੇ ਵਿੱਚ ਚੱਲਣ ਵਾਲੇ, ਉਹ ਵੀ ਆਪਣੇ ਲੈ ਕੇ ਆ ਰਿਹਾ। ਅਤੇ ਗੁਰਬਾਜ ਨੇ ਵੀ ਆਪਣੀ ਕਾਫੀ ਵੱਡੀ ਸਟਾਲ ਪੂਰੇ ਮੇਲੇ ਦੇ ਵਿੱਚ ਲਾਈ ਹੋਈ ਤੀ। ਅਤੇ ਜਿਹੜੇ ਆਪਣੇ ਬਹੁਤ ਖੂਬਸੂਰਤ ਇੰਪਲੀਮੈਂਟ ਜਿਹੜੇ ਗੁਰਬਾਜ ਦੇ ਬਣੇ ਹੋਏ ਨੇ ਉਹ ਆਪਣੇ ਪ੍ਰਦਰਸ਼ਨ ਦੇ ਵਿੱਚ ਇਹਨਾਂ ਨੇ, ਜਿਵੇਂ ਇਹਨਾਂ ਐਮ ਬੀ ਪਲਾਉ ਪਿਆ ਅਤੇ ਉੱਧਰ ਬੇਲਰ ਖੜ੍ਹੇ ਨੇ ਅਤੇ ਰੈਕਰ ਆ, ਅੱਗੇ ਇਹਨਾਂ ਦੇ ਕਰਚਾਂ ਵਾਲਾ ਆਪਣਾ ਰੀਪਰ ਹੋ ਗਿਆ। ਕਾਫੀ ਇੰਪਲੀਮੈਂਟ ਗਰਵਾਜ ਆਪਣੇ ਪ੍ਰਦਰਸ਼ਨੀ ਦੇ ਵਿੱਚ ਲੈ ਕੇ ਪਹੁੰਚਿਆ ਤਾ ਅਤੇ ਇਹਨਾਂ ਦੀ ਸਟਾਲ ਵੀ ਕਾਫੀ ਵੱਡੀ ਤੀ ਅਤੇ ਉਰੇ ਤੋਂ ਜਿਹੜੀਆਂ ਵੱਡੀਆਂ ਸਟਾਲਾਂ ਸ਼ੁਰੂ ਹੋ ਚੁੱਕੀਆਂ ਨੇ। ਅਤੇ ਇੱਧਰ ਆ ਗਈ ਮੈਸੀ, ਮੈਸੀ ਦਾ ਪਚਾਨਵੇਂ ਤਰੇਹਠ ਆ, ਤੁਸੀਂ ਦੇਖ ਸਕਦੇ ਹੋ ਖੜ੍ਹੇ ਹੈ।
ਕਿਹੜਾ ਏ? ਬਾਰਾਂ ਲੱਖ ਨੜਿਨਵੇਂ ਦਾ ਪਚਾਨਵੇਂ ਤਰੇਹਠ।
ਤੇਰ੍ਹਾਂ ਲੱਖ ਰੁਪਈਆ ਇਹਦੀ ਜਿਹੜੀ ਕੀਮਤ ਆ ਫੋਰ ਬਾਈ ਫੋਰ ਦੀ, ਉਹ ਰੱਖੀ ਗਈ ਸੀ ਟੈਫੇ ਗਰੁੱਪ ਮੈਸੀ ਮੇਲੇ ਦੇ ਵਿੱਚ।
ਆ ਜਾ ਨਾਲ ਹੀ ਨਾਲ।
ਖੈਰ ਇਹਨੇ ਮੈਨੂੰ ਲੱਗਦਾ ਵੀ ਡਿਸਕਾਊਂਟ ਡਿਸਕਾਊਂਟ ਮੇਲੇ ਦੇ ਵਿੱਚ ਨਹੀਂ ਰੱਖਿਆ ਹੈਗਾ। ਬਾਕੀ ਡਿਸਕਾਊਂਟ ਵੀ ਚਲੋ ਜਿਹੜਾ ਹੈਗਾ ਤਾਂ ਮੇਲੇ ਦੇ ਵਿੱਚ ਉਹ ਬਹੁਤ ਛੋਟਾ ਡਿਸਕਾਊਂਟ ਤਾ, ਦੋ ਹਜ਼ਾਰ ਪੰਜ ਹਜ਼ਾਰ ਦਾ। ਬਾਕੀ ਹਾਂਜੀ, ਇਹ ਜਿਹੜਾ ਆਪਣਾ ਪਾਰਟ ਆ, ਇਹ ਪਹਿਲਾ ਪਾਰਟ ਆਪਾਂ ਨੇ ਲੈ ਕੇ ਆਂਦਾ ਅੱਜ ਤੁਹਾਡੇ ਨਾਲ।
ਆਹ ਠੀਕ ਕਰਿਆ ਵਾ ਨਾ ਰੇਟ ਲਾਏ ਵੇ।
ਦੂਜਾ ਪਾਰਟ ਇਹਦਾ ਕੱਲ੍ਹ ਨੂੰ ਸ਼ਾਮ ਨੂੰ ਛੇ ਵਜੇ ਆ ਜਾਊਗਾ। ਬਾਕੀ ਜੇਕਰ ਇਹ ਪਾਰਟ ਚੰਗਾ ਲੱਗਿਆ ਹੋਵੇ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਹੋ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਬਾਕੀ ਆਪਣੇ ਇੰਸਟਾ ਨੂੰ ਫੋਲੋ ਜ਼ਰੂਰ ਕਰ ਲਿਓ, ਉੱਥੇ ਆਪਾਂ ਰੀਲਾਂ ਲੈ ਕੇ ਆਉਂਦੇ ਰਹਿੰਦੇ ਹਾਂ। ਸੇਮ ਨਾਮ 'ਤੇ ਅਕਾਊਂਟ ਬਣਿਆ ਹੋਇਆ ਅਤੇ ਮੇਲੇ ਦੀਆਂ ਆਪਣੀਆਂ ਰੀਲਾਂ ਵੀ ਆਉਣਗੀਆਂ। ਬਾਕੀ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ।